ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਅੱਜ ਫੇਰ ਆਪਾਂ ਬਾਈ ਕਾਲੇ ਕੋਲੇ ਪਹੁੰਚਿਆ ਮਹਿਰਾਜ। ਇਹਨਾਂ ਨੇ ਆ ਤਿੰਨ ਬੱਕਰੀਆਂ ਨਾ ਸੇਲ ਕਰਨੀਆਂ, ਇਹਨਾਂ ਬਾਰੇ ਨੌਲੇਜ ਲੈ ਕੇ ਦੱਸਾਂਗੇ। ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ, ਬਾਕੀ ਪੁੱਛਦੇ ਆ ਵੀ ਸੂਣ ਵਾਲੀਆਂ ਜਾਂ ਸੂਣ ਵਾਲੀਆਂ ਕਿੱਦਾਂ ਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ।
ਮੇਰਾ ਕਾਲਾ ਨਾਮ ਵੀਰੇ, ਪਿੰਡ ਮਹਿਰਾਜ, ਕੋਠੇ ਟੱਲ ਵਾਲੀ, ਜ਼ਿਲ੍ਹਾ ਬਠਿੰਡਾ,
ਹਾਂਜੀ, ਤਹਿਸੀਲ ਫੂਲ, Mobile number?
ਤਹਿਸੀਲ ਫੂਲ ਆ ਜੀ। ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ।
ਹਾਂਜੀ, ਇਹ ਇਹਨਾਂ ਦਾ ਮੋਬਾਈਲ ਨੰਬਰ ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ, ਬਾਹਠ ਛੇ ਛਿਆਲੀ, ਬਾਹਠ ਛੇ ਚਾਲੀ ਇਹਨਾਂ ਦਾ ਨੰਬਰ ਲਾਵਾਂਗੇ ਸਕਰੀਨ ਤੇ।
ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ। ਹਾਂਜੀ, ਚਾਲੀ ਜੀ, ਚਾਲੀ। ਇਹ ਆਪਾਂ ਆ ਪੱਠਾਂ ਵੀਰੇ ਤਿੰਨ, ਛੇ ਛੇ ਦੰਦ ਦਾ ਇੱਕ ਆਪਾਂ ਕ੍ਰੋ- ਆਹ ਵੇਚਣੀਆਂ, ਇਹ ਕ੍ਰਾਸ ਹੋਈਆਂ ਵੀਆਂ।
ਹਾਂਜੀ,
ਉਹ ਬੱਕਰੀ ਤਾਂ ਹੈਗੀ ਆ ਢਾਈ ਦੇ ਤਕਰੀਬਨ, ਤੇ ਆਹ ਬੱਕਰੀਆਂ ਨੂੰ ਥੋੜਾ ਥੋੜਾ ਟਾਈਮ ਹੋਇਆ, ਮਹੀਨਾ ਮਹੀਨਾ ਕੁ ਹੋਇਆ।
ਇਹਦਾ ਇੱਕ ਥਣ ਜਿਹਾ ਕਿਵੇਂ ਆ?
ਇਹ ਥਣ ਤੋਕੜੋ ਕੇ ਚੱਕ ਗਈ ਸੀ ਵੀਰੇ।
ਚੱਕ ਗਈ ਸੀ,
ਹਾਂ ਹਾਂ, ਇਹਦਾ ਜਦੋਂ ਸੂਣ ਵਾਲੀ ਹੋਈ ਉਹ ਹੋ ਜਾਂਦਾ ਬਰਾਬਰ ਇਹ।
ਹੋ ਜਾਂਦਾ ਦੁੱਧ ਕੱਢਦੀ ਬਰਾਬਰ।
ਹਾਂ ਹਾਂ ਹਾਂ, ਦੂਜਾ ਸੂਆ ਸੂ ਦੂਜਾ ਦੂਜਾ ਸੂਏ ਸੋਹਣੀਆਂ ਦੋਨੇ ਤਿੰਨੇ ਹੀ।
ਹਾਂ, ਬਾਕੀ ਕੰਨ ਕੁੰਨ ਬਾਈ ਜੀ ਦੇਖੋ,
ਹਾਂ ਹਾਂ, ਨੱਕ ਮੂੰਹ ਦੀਆਂ ਕੰਨ ਦੀਆਂ ਬਹੁਤ ਸੋਹਣੀਆਂ। ਇਹ ਉਹ ਉਸ ਹਾਂ, ਦੂਜੇ ਦੂਜੇ ਸੂਏ ਤਿੰਨੇ ਹੀ ਸੋਹਣੀਆਂ ਜੀ।
ਇਹ ਜਾਣੇ ਦੂਜੇ ਸੇ ਸੋਹਣੀਆਂ। ਕਿੰਨੇ ਚਿਰ ਦੀਆਂ ਕਰੋ?
ਇਹ ਤਾਂ ਵੀਰੇ ਮਹੀਨੇ ਮਹੀਨੇ ਦੀਆਂ ਦੋਨੇ ਆਹ ਉਰਲੀਆਂ ਤਾਂ।
ਹਾਂਜੀ,
ਜਿਹੜੀ ਉਹ ਬੱਕਰੀ ਆ, ਉਹ ਢਾਈ ਮਹੀਨਿਆਂ ਦੀ ਗੱਭਣ।
ਉਹ ਢਾਈ ਮਹੀਨੇ ਦੇ ਗੱਭਣਾ।
ਹਾਂ ਜੀ।
ਤੇ ਕੀ ਰੇਟ ਕੀ ਹੈ ਇਹਨਾਂ ਦੇ?
ਰੇਟ ਵੀਰੇ ਫੋਨ ਤੇ ਕਰ ਲਾਂਗੇ ਆਪਾਂ।
ਰੇਟ ਫੋਨ ਤੇ?
ਹਾਂ
ਹਾਂਜੀ, ਆ ਬਾਈ ਦੇ ਤਿੰਨ ਦੂਜਾ ਦੂਜਾ ਸੂਆ ਸੂਣ ਵਾਲੀਆਂ, ਬਾਕੀ ਪਿਓਰ ਬੀਟਲ ਆ।
ਹਾਂ, ਜੇ ਬਾਈ ਨੇ ਕਿਸੇ ਨੇ ਬੱਚਿਆਂ ਸਮੇਤ ਲੈਣੀਆਂ ਹੋਈਆਂ ਉਸ ਹਿਸਾਬ ਨਾਲ ਰੇਟ ਕਰ ਲਾਂਗੇ, ਜੇ ਬਿਨਾਂ ਬੱਚਿਆਂ ਤੋਂ ਲੈਣੀਆਂ ਹੋਣ ਫਿਰ ਉਸ ਹਿਸਾਬ ਨਾਲ ਕਰ ਲਾਂਗੇ।
ਹਾਂਜੀ, ਬੱਚੇ ਹੈਗੇ ਇਹਨਾਂ ਦੇ ਹੁਣ ਕਿਸੇ?
ਹਾਂ, ਬੱਚੇ ਹੈਗੇ ਆ ਵੀਰੇ।
ਕਿੰਨੇ ਕਿੰਨੇ ਬੱਚੇ ਇਹਨਾਂ ਦੇ? ਇੱਕ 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 ਦੋ ਦੋ?
ਇੱਕ ਇੱਕ ਹੀ ਹੈ ਜੀ, ਦੋਨਾਂ ਮਗਰ ਆ, ਉਹਦੇ ਮਗਰ ਤਾਂ ਹੈ ਨਹੀਂ, ਉਹਦਾ ਪੱਟ ਉਹਦੀ ਪੱਟ ਤਾਂ ਸੇਲ ਕਰਤੀ ਸੀਗੀ, ਤੇ ਇਹਨਾਂ ਮਗਰ ਹੈਗੇ ਆ ਦੋ।
ਅੱਛਾ ਜੀ। ਹਾਂਜੀ, ਇਹਦੀ ਪੱਠ ਸੇਲ ਕਰਤੀ ਸੀ ਤੇ ਇਹਨਾਂ ਮਗਰ ਇਹਦੇ ਮਗਰ ਦੋ ਬੱਕ- ਅੱਛਾ, ਇੱਕ ਇੱਕ ਬੱਕਰਾ ਦੋਨੇ, ਇੱਕ ਇਹਦੇ ਮਗਰ ਇੱਕ ਇਹਦੇ ਮਗਰ।
ਦੋ ਬੱਕਰੇ ਆ, ਬੱਕ- ਬੱਕਰੇ ਆ ਦੋਨਾਂ ਮਗਰ। ਹਾਂ, ਇੱਕ ਇੱਕ। ਹਾਂ
ਤੇ ਬਾਈ ਇਹਦਾ ਨੰਬਰ ਲਾਵਾਂਗੇ ਸਕਰੀਨ ਤੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਤੋਂ ਰੇਟ ਮੁਕੱਰਰ ਕਰਕੇ। ਬਾਕੀ ਬਾਈ ਜੀ ਗੱਲ ਇਹ ਹੁੰਦੀ ਆ ਵੀ ਜਿੱਦਾਂ ਹੁਣ ਆਪਾਂ ਇੱਕ ਜਾਨਵਰ ਲੈਂਦੇ ਆ ਨਾ, ਇਹ ਆਪਾਂ ਫੋਨ ਤੇ ਹੀ ਕਨੈਕਟ ਕਰਕੇ ਆਨਲਾਈਨ ਮੰਗਾ ਲੈਂਦੇ ਆ। ਤੇ ਇਹ ਵੀ ਬਾਈ ਤਸੱਲੀ ਹੈ, ਮੇਰੇ ਪਹਿਲਾਂ ਆਫ ਕੈਮਰਾ ਗੱਲ ਹੋਈ ਸੀ, ਕਹਿੰਦੇ ਜਿਹੜੇ ਵੀ ਆਪਾਂ ਜਾਨਵਰ ਦੇਵਾਂਗੇ ਤਸੱਲੀ ਤੇ ਦੇਵਾਂਗੇ, ਪਰ ਫਿਰ ਵੀ ਤੁਸੀਂ ਕੋਲੇ ਆ ਕੇ ਨਾ ਇੱਕ ਵਾਰ ਨਾਲੇ ਤਾਂ ਹਾਂ
ਹਾਂ ਹਾਂ, ਅੱਖੀਂ ਲਾਈਵ ਲਾਈਵ ਬਿਨਾਂ ਗੱਲ ਨਹੀਂ ਬਣਦੀ ਵੀਰੇ। ਮੈਂ ਪਹਿਲਾਂ ਤੁਹਾਨੂੰ ਦੱਸ ਕੇ ਲਾਈਵ ਲਓ, ਫੋਨ ਦੇ ਵਿੱਚ ਕੁਝ ਹੋਰ ਹੁੰਦਾ, ਵੀਡੀਓ ਆ ਕੋਈ ਜ਼ੂਮ ਕਰਕੇ ਬਣਾਤੀ ਹੈ ਨਾ, ਵੱਡੀ ਦਿਖਾਤੀ ਤੇ ਮੁੜ ਕੇ ਅਗਲਾ ਕਹਿੰਦਾ ਯਾਰ ਛੋਟੀ ਆ ਇਹ।
ਫੋਨ ਤੇ ਹੁੰਦੀ ਆ ਵੀਡੀਓ 'ਚ। ਹਾਂ, ਵੈਸੇ ਤਾਂ ਆਪਾਂ ਕੋਈ ਜ਼ੂਮ ਜਾਮ ਨਹੀਂ ਕਰਦੇ।
ਵੈਸੇ ਤਾਂ ਉਹ ਆਇਆ ਵੀ ਅੰਦਰ ਵਾਲੀ ਚੀਜ਼ ਹੀ ਨਹੀਂ ਹੈਗੀ
ਹੂੰ।
ਹਾਂ,
ਹਾਂ ਹਾਂ,
ਸਾਰੀ।
ਤੇ ਕੋਲੇ ਆ ਕੇ ਨਾਲੇ ਤਾਂ ਹੋਰ ਗੱਲਾਂ ਦੀ ਜਿਵੇਂ ਆਪਾਂ ਇੰਟਰਵਿਊ ਕਰਦੇ ਆ, ਜਾਣਕਾਰ ਲੈ ਲਓ ਵੀ ਕੀ ਪਾਉਣੇ ਇਹਨਾਂ ਨੂੰ। ਤੇ ਬਾਕੀ ਕੋਲੇ ਆ ਕੇ ਦੇਖ ਕੇ, ਜਿਵੇਂ ਬਾਈ ਜੀ ਨੇ ਕਿਹਾ ਬੱਚੇ ਵੀ ਜੇ ਤੁਸੀਂ ਆਉਣਾ, ਹੁਣ ਅੱਜ ਬੱਚੇ ਥੋੜੇ ਅੰਦਰ ਆ, ਉਹ ਭੱਜਦੇ ਆ, ਤੇ ਦਿਖਾ ਵੀ ਦਿੰਦੇ ਆ, ਪਰ ਕੋਲੇ ਆ ਕੇ ਜੇ ਤੁਸੀਂ
ਦਿਖਾ ਦਿੰਦੇ ਆ ਬੱਚੇ, ਕੋਈ ਗੱਲ ਨਹੀਂ।
ਲਓਗੇ ਦੇਖ ਕੇ ਤਾਂ ਬਾਈ।
ਆ ਆ ਦੋਨੇ ਭਿੜੀ ਜਾਂਦੇ ਆ, ਇਹੀ ਬੱਚੇ ਵੀਰੇ
ਹਾਂ, ਆਹ ਬੱਕਰਿਆ ਦੋਨੇ
ਜਿਹੜੇ ਭਿੜੀ ਜਾਂਦੇ ਆ, ਦੋਨੇ ਇਸ ਦੇ ਹੀ ਆ, ਇਹਨਾਂ ਦੇ ਹੀ ਆ।
ਹਾਂ, ਜੇ ਬਾਈ ਕਹਿੰਦਾ ਇਹਨਾਂ ਦੇ ਨਾਲ ਲੈਣੇ ਆ ਤਾਂ ਉਹੋ ਜਿਹਾ ਰੇਟ ਹੋ ਜਾਊਗਾ, ਜੇ ਕੱਲੀਆਂ ਬੱਕਰੀਆਂ ਲੈਣੀਆਂ ਤਾਂ ਉਸ ਹਿਸਾਬ ਨਾਲ ਰੇਟ ਹੋ ਜਾਊਗਾ। ਦੋ ਤਾਂ ਮਹੀਨੇ ਮਹੀਨੇ ਦੇ ਬਣੀਆਂ, ਇੱਕ ਢਾਈ ਮਹੀਨੇ ਦੇ ਬਣੀਆਂ। ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ ਤੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ
ਮੇਰੇ ਸਾਲੇ ਬੱਕਰੇ ਖਰਾਬ ਬਹੁਤ ਹੁੰਦੇ ਆ।
ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ। ਬਾਈ ਜੀ ਦਾ ਲੜਕਾ ਇਹ ਵੀ ਬਹੁਤ, ਯਾਨੀ ਮੇਨ ਕੰਮ ਤਾਂ ਇਸੇ ਦਾ।
ਹਾਂਜੀ ਹਾਂਜੀ, ਮੰਮੀ ਤੇ ਇਹੀ ਕਰਦੇ ਜੀ, ਮੈਂ ਤਾਂ ਬਾਹਰ ਅੰਦਰ ਹੀ ਆ, ਮੇਰੀ ਮਾਂ ਤੇ ਇਹ ਸਾਂਭਦੇ ਆ, ਤੇ ਬਾਕੀ ਜਿਹੜੇ ਮੇਰਾ ਪਿਓ ਆ ਉਧਰ ਬੱਕਰੀਆਂ ਕੋਲੇ ਉਹ ਬੈਠਾ ਰਹਿੰਦਾ ਬਾਹਰ।
ਹਾਂ, ਬਾਈ ਜੀ ਆਪ ਹੀ ਦੱਸੀ ਜਾਂਦੇ ਆ ਹੁਣ ਵਾਕਿਆ ਹੀ ਆਪਾਂ ਨੂੰ ਵੀ ਬਾਹਰ ਅੰਦਰ ਜਾਣਾ ਪੈਂਦਾ,
ਤੇ ਹਾਂ
ਇਹੀ ਸਾਂਭਦੇ ਕਰਦੇ। ਪਹਿਲਾਂ ਵੀ ਇਹਨਾਂ ਨੇ ਇੰਟਰਵਿਊ ਦਿੱਤੀ ਸੀ ਤੇ ਜਿਵੇਂ ਦੁਬਾਰਾ ਫਿਰ ਦੱਸਦੇ ਵੀ ਕੋਲੇ ਆ ਕੇ ਦੇਖ ਕੇ ਨਾਲ ਸਾਰਾ ਕੁਝ ਪੁੱਛ ਕੇ ਨਾ ਫਿਰ ਖਰੀਦੋ। ਕੋਈ ਵੀ ਅੱਜ ਆਪਾਂ ਜਾਨਵਰ ਖਰੀਦਦੇ ਹਾਂ, ਕਿਸੇ ਚੀਜ਼ ਦੀ ਕੋਈ ਚੀਜ਼ ਖਰੀਦਦੇ ਹਾਂ ਤਾਂ ਕੋਲੇ ਆ ਕੇ ਦੇਖ ਕੇ ਖਰੀਦੋ।
ਹਾਂ ਜੀ, ਕੋਲੇ ਲਾਈਵ ਦੇਖੋ ਜੀ।
ਹਾਂ, ਓਕੇ ਬਾਈ, ਸਤਿ ਸ਼੍ਰੀ ਅਕਾਲ।